ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਗਰੀਬਾਂ ਦਾ ਹੱਕ ਖੋਹਣ ਵਾਲੀ ਸਰਕਾਰ, ਗਰੀਬ ਮਾਰੂ ਸਰਕਾਰ, ਗਰੀਬਾਂ ਦੇ ਰੋਟੀ ਖਾ ਹੱਕ ਮਾਰਨ ਵਾਲੀ ਸਰਕਾਰ, ਗਰੀਬਾਂ ਦੀ ਰੋਟੀ ਖੋਹਣ ਵਾਲੀ ਸਰਕਾਰ। ਸਾਥੀਓ, ਅੱਜ ਤੁਸੀਂ ਸਾਰੇ ਇੱਕ ਬਹੁਤ ਹੀ ਪੁੰਨ ਦਾ ਕੰਮ ਕਰਨ ਆਏ ਹੋ। ਉਹ ਪੁੰਨ ਦਾ ਕੰਮ ਹੈ ਗਰੀਬ ਦੀ ਆਵਾਜ਼ ਦੇ ਵਿੱਚ ਆਵਾਜ਼ ਮਿਲਾ ਕੇ ਉਹਦੇ ਨਾਲ ਕੰਧੇ ਦੇ ਨਾਲ ਕੰਧਾ ਨਾਲ ਲਾ ਕੇ ਖੜਨ ਵਾਸਤੇ ਇੱਥੇ ਆਏ, ਕਿਉਂਕਿ ਆ ਜਿਹੜੇ ਕੱਲ ਇਹਨਾਂ ਨੇ ਗ੍ਰਿਫਤਾਰੀਆਂ ਕੀਤੀਆਂ ਪੰਜਾਬ ਪੁਲਿਸ ਨੇ, ਕੱਲ ਇਸ ਪੰਜਾਬ ਸਰਕਾਰ ਦੇ ਕਹਿਣ ਤੇ ਪੰਜਾਬ ਪੁਲਿਸ ਨੇ ਸਾਡੇ ਬੀਜੇਪੀ ਦੇ ਵਰਕਰ ਲੀਡਰ ਸਾਹਿਬਾਨ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗ੍ਰਿਫਤਾਰੀ ਜਿਹੜੀ ਹੈ, ਇਹ ਗ੍ਰਿਫਤਾਰੀ ਇਹਨਾਂ ਦੀ ਨਹੀਂ ਸਾਹਿਬ, ਇਹ ਗਰੀਬਾਂ ਦੇ ਕੰਮ ਕਰਨ ਵਾਲੇ ਲੋਕਾਂ ਦੀ, ਗਰੀਬਾਂ ਦੀ ਲੜਾਈ ਲੜਨ ਵਾਲੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਮੈਂ ਹੁਣੇ ਇਹਨਾਂ ਨੂੰ ਕਹਿ ਰਿਹਾ ਸੀਗਾ, ਚਾਹੇ ਵਰਦੀ ਤੁਹਾਡੇ ਪਾਈ ਹੈ ਪੁਲਿਸ ਵਾਲਿਆਂ ਨੇ, ਪਰ ਆ ਪਾਪ ਕਰ ਰਹੀ ਹੈ ਭਗਵੰਤ ਮਾਨ ਸਰਕਾਰ। ਮੈਂ ਸੌਰੀ ਗਲਤ ਕਹਿ ਗਿਆ, ਆ ਭਗਵੰਤ ਮਾਨ ਸਰਕਾਰ ਤਾਂ ਹੈ ਹੀ ਨਹੀਂ ਸਾਹਿਬ, ਆ ਤਾਂ ਸਰਕਾਰ ਹੀ ਕੇਜਰੀਵਾਲ ਸਾਹਿਬ ਤੇ ਸਿਸੋਦੀਆ ਜੀ ਦੀ ਸਰਕਾਰ ਹੈ। ਆ ਪਾਪ ਕਰ ਰਹੇ ਆ ਉਹ ਮੋਢੇ ਹੈ ਇਹਨਾਂ ਦੇ, ਤੇ ਇਹਨਾਂ ਨੂੰ ਵੀ ਬਿਨਾਂ ਮਤਲਬ ਹੈ ਪਾਪ ਦਾ ਭਾਗੀਦਾਰ ਪੁਲਿਸ ਨੂੰ ਬਣਾ ਰਹੀ ਹੈ ਪੰਜਾਬ ਸਰਕਾਰ ਜਿਹੜੀ ਹੈ। ਤੇ ਮੈਂ ਪੰਜਾਬ ਸਰਕਾਰ ਨੂੰ ਵੀ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੇ ਸਾਥੀ ਬੈਠੇ ਇਹਨਾਂ ਤਾਂ ਆਪਣੀ ਨੌਕਰੀ ਕਰਨੀ ਹੈ, ਜਿਹੜਾ ਹੁਕਮ ਆਊਗਾ ਨਿਭਾਉਣਗੇ, ਪਰ ਹੁਕਮ ਤਾਂ ਨਿਭਾਓਗੇ, ਪਰ ਇਸ ਪਾਪ ਦੇ ਭਾਗੀਦਾਰ ਤੁਸੀਂ ਬਣ ਰਹੇ ਹੋ, ਕਿਉਂਕਿ ਆਹ ਜਿਹੜਾ ਕੰਮ ਹੈ ਆਹ ਕੋਈ ਪਾਰਟੀ ਦਾ ਕੰਮ ਨਹੀਂ ਆ, ਗਰੀਬ ਦੇ ਹੱਕ ਦੀ ਗੱਲ ਹੈ ਸਾਹਿਬ। ਇਹ ਪਿੰਡਾਂ ਦੇ ਵਿੱਚ ਕੈਂਪ ਲਾਉਣ ਦੀ ਗੱਲ ਹੈ, ਪਿੰਡਾਂ ਦੇ ਵਿੱਚ ਕੈਂਪ ਲਾਉਣ ਦੀ। ਉਹ ਪਿੰਡ ਜਿੱਥੇ ਕਹਿੰਦੇ ਸੀ ਬੀਜੇਪੀ ਦਾ ਵਜੂਦ ਹੀ ਹੈ ਨਹੀਂ ਜੀ, ਬੀਜੇਪੀ ਪ੍ਰਧਾਨ ਜੀ ਕਹਿੰਦੇ ਸੀ ਬੀਜੇਪੀ ਤਾਂ ਸਿਰਫ ਸ਼ਹਿਰਾਂ ਦੀ ਪਾਰਟੀ ਹੈ।
ਆ ਜਿਹੜਾ ਕੰਮ ਕੀਤਾ ਨਾ ਪੰਜਾਬ ਸਰਕਾਰ ਨੇ, ਆ ਜਿਹੜਾ ਕੰਮ ਕਰਵਾਇਆ ਪੰਜਾਬ ਪੁਲਿਸ ਤੋਂ, ਉਹਦੇ ਨਾਲ ਮੇਰੇ ਖਿਆਲ ਤਾਂ ਬੀਜੇਪੀ ਦੇ ਵਰਕਰ ਨੂੰ ਵੀ ਚਾਨਣਾ ਹੋ ਗਿਆ ਹੋਣਾ। ਜੇ ਨਹੀਂ ਪਤਾ ਤਾਂ ਮੈਂ ਦੱਸ ਦੇਣਾ ਸਾਹਿਬ। ਇੱਕ ਬੜੀ ਝਿਜਕ ਸੀਗੀ ਵੀ ਪਿੰਡਾਂ 'ਚ ਜਾਣਾ ਨਹੀਂ ਜੀ। ਪਹਿਲਾਂ ਅਕਾਲੀ ਕਹਿ ਦਿੰਦੇ ਸੀ ਵੀ ਤੁਸੀਂ ਸਾਡੇ ਨਾਲ ਸਮਝੌਤਾ ਹੈ, ਤੁਸੀਂ ਪਿੰਡਾਂ 'ਚ ਜਾਣਾ ਨਹੀਂ, ਪਿੰਡ ਤਾਂ ਅਸੀਂ ਦੇਖਾਂਗੇ, ਸਾਡੀ ਜਾਇਦਾਦ ਹੈ। ਤੇ ਹਰੇਕ ਵਰਕਰ ਦੇ ਆਹ ਝੱਕ ਜੀ ਸੀਗੀ ਵੀ ਪਿੰਡਾਂ 'ਚ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਦੇਖੋ, ਪੰਜਾਬ ਦੀ ਇਸ ਗੁਰੂਆਂ ਪੀਰ ਪੈਗੰਬਰਾਂ ਦੀ ਧਰਤੀ ਤੇ ਖੜੇ ਆ। ਗੁਰੂ ਮਹਾਰਾਜ ਨੇ ਕੀ ਕਿਹਾ ਸੀਗਾ? ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਵੀ ਲੈ ਹੈ ਨਿਜ ਬਲ ਤੇ ਲੈ ਹੈ, ਜੋ ਵੀ ਲੈ ਹੈ, ਜੋ ਵੀ ਲੈ ਹੈ ਨਿਜ ਬਲ ਤੇ ਲੈ ਹੈ। ਤੇ ਅੱਜ ਜਦੋਂ ਲੋਕਾਂ ਵਾਸਤੇ ਖੜਾਂਗੇ, ਆਹ ਵੀਜ਼ਾ ਹੈ ਪੰਜਾਬ ਦੇ ਪਿੰਡਾਂ 'ਚ ਵੜਨ ਦਾ ਜਿਹੜਾ ਆ ਤੁਸੀਂ ਆ ਗਿਆਨੀ ਸਾਹਿਬ ਹੈ, ਵੰਦਨਾ ਜੀ, ਕਾਕਾ ਜੀ, ਆ ਜਿਹੜੀਆਂ ਤੁਸੀਂ ਕੱਲ ਡਾਂਗਾਂ ਖਾਧੀਆਂ, ਧੱਕੇ ਖਾਧੇ ਹੈ, ਆ ਪੰਜਾਬ ਦੇ ਬੀਜੇਪੀ ਪਾਰਟੀ ਦੇ ਨਹੀਂ, ਆ ਪੰਜਾਬ ਦੇ ਗਰੀਬਾਂ ਦੇ ਹੱਕ ਦੇ ਵਾਸਤੇ ਖਾਧੇ ਆ। ਤੇ ਇਹਨਾਂ ਹੱਕਾਂ ਦਾ ਵੀਜ਼ਾ ਇਸ਼ੂ ਕਰਤਾ ਪੰਜਾਬ ਦੇ ਗਰੀਬਾਂ ਨੇ ਤੁਹਾਨੂੰ। ਪਿੰਡਾਂ ਦਾ ਰਾਹ ਖੋਲਤਾ ਤੁਹਾਡੇ ਵਾਸਤੇ। ਜਦੋਂ ਕਹਿੰਦੇ ਰੱਬ ਮਾਰਦਾ, ਅਕਲ ਨਹੀਂ, ਅਕਲ ਮਾਰਦਾ, ਲੱਤ ਨਹੀਂ ਤੋੜਦਾ ਕਿਸੇ ਦੀ, ਬਾਂਹ ਨਹੀਂ ਭੰਨਦਾ ਕਿਸੇ ਦੀ। ਆ ਮੱਤ ਮਾਰੀ ਗਈ ਇਸ ਸਰਕਾਰ ਦੀ। ਆ ਦਿੱਲੀ ਵਾਲੇ ਜਿਹੜੇ ਲੁਟੇਰੇ ਆਏ ਆ ਇੱਥੇ, ਭਗਵੰਤ ਮਾਨ ਜੀ ਨੇ ਤਾਂ ਠੇਕੇ ਤੇ ਦੇ ਰੱਖੀ ਹੈ। ਆ ਸਰਕਾਰ ਠੇਕੇ ਤੇ ਚੱਲ ਰਹੀ ਹੈ। ਬਾਅਦ ਚ ਸਿਆਣੇ ਨਹੀਂ ਕਹਿੰਦਾ ਫਿਰ ਲੱਭਦੀ ਫਿਰੇਗੀ ਆਣੇ, ਊਠਾਂ ਵਾਲੇ ਤੁਰ ਜਾਣਗੇ। ਭਗਵੰਤ ਮਾਨ ਹੋਰੀ ਦੇ ਜਿਹੜੇ ਐਮਐਲਏ ਸਾਹਿਬ ਬਾਹਰ ਇੱਥੇ ਘੁੰਮ ਰਹੇ ਆ, ਪੈਸੇ ਇਕੱਠੇ ਕਰਦੇ, ਇਹਨਾਂ ਸਾਰਿਆਂ ਨੂੰ ਭੁਗਤਣੀਆਂ ਪੈਣਗੀਆਂ। ਉਹ ਤਾਂ ਜਾ ਕੇ ਦਿੱਲੀ ਬਹਿ ਜਾਣਗੇ, ਭੁਗਤਣੀਆਂ ਇੱਥੇ ਪੈਣਗੀਆਂ ਸਭ। ਇਸ ਕਰਕੇ ਤੁਸੀਂ ਤਕੜੇ ਹੋਏ ਹੋ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਉਹਨਾਂ ਦੇ ਹੱਕ ਸਮਝਾਣੇ ਆ ਸਾਹਿਬ। ਮੈਂ ਇਹਨਾਂ ਨੂੰ ਕਹਿ ਰਿਹਾ ਸੀ, ਤੁਹਾਡੇ ਇੱਥੇ ਸਾਡੇ ਕਿਸੇ ਦੇ ਜੇਬ 'ਚ ਜਾਂ ਹੱਥ 'ਚ ਕੋਈ ਕੰਪਿਊਟਰ ਦੇਖ ਰਹੇ ਹੋ। ਪੰਜਾਬ ਸਰਕਾਰ ਨੇ ਕੱਲ ਪਰਚੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ ਇਹਨਾਂ ਤੇ, ਜਦੋਂ ਪੁੱਛਿਆ, ਅੱਜ ਪੰਜਾਬ ਪੁਲਿਸ ਦੇ ਸਪੋਕਸ ਪਰਸਨ ਦਾ ਬਿਆਨ ਆਇਆ, ਕਿਸੇ ਡੀਜੀਪੀ ਸਾਹਿਬ ਨੇ ਹਿੰਮਤ ਨਹੀਂ ਕੀਤੀ ਬਿਆਨ ਦੇਣ ਦੀ, ਸਪੋਕਸ ਪਰਸਨ ਤੋਂ ਦਵਾਇਆ। ਸਪੋਕਸ ਪਰਸਨ ਦਾ ਰੰਜਨ ਜੀ ਪਾਰਟੀਆਂ ਦੇ ਹੁੰਦੇ ਆ। ਇਹ ਪੁਲਿਸ ਵਾਲੇ ਦੇ ਸਪੋਕਸ ਪਰਸਨ ਕੀ ਕਹਿੰਦੇ ਆ? ਸਾਨੂੰ ਸ਼ਿਕਾਇਤਾਂ ਮਿਲੀਆਂ, ਡਾਟਾ ਚੋਰੀ ਹੋ ਰਿਹਾ ਸੀ ਗਰੀਬਾਂ ਦਾ, ਡਾਟਾ ਚੋਰੀ ਹੋ ਰਿਹਾ ਸੀ। ਆਟਾ ਤਾਂ ਚੋਰੀ ਨਹੀਂ ਹੋ ਰਿਹਾ ਸੀ ਸਾਹਿਬ, ਆਟੇ ਚੋਰ ਤਾਂ ਤੁਸੀਂ ਹੋ। ਗਰੀਬ ਦੇ ਘਰੇ ਕੁਝ ਹੋਊਗਾ ਤਾਂ ਚੋਰੀ ਹੋਊਗਾ। ਗਰੀਬ ਦੇ ਘਰੇ ਤੁਸੀਂ 1000 ਰੁਪਇਆ ਮਹੀਨੇ ਦਾ ਦਿੱਤਾ ਹੁੰਦਾ, ਫਿਰ ਤਾਂ ਸਾਡੇ ਤੇ ਪਰਚੇ ਦਰਜ ਕਰਦੇ ਵੀ ਬੀਜੇਪੀ ਵਾਲੇ ਆਏ ਆ ਤੇ ਚੋਰੀ ਕਰਕੇ ਲੈ ਗਏ ਜੀ। ਤੇ ਜਦੋਂ ਅਸੀਂ ਦੇਣ ਜਾਂਦੇ ਆ, ਉਦੋਂ ਤੁਸੀਂ ਕਹਿੰਦੇ ਨਹੀਂ ਜੀ ਡਾਟਾ ਚੋਰੀ ਹੋ ਰਿਹਾ ਜੀ, ਇਹ ਤਾਂ ਬੜਾ ਕੇ ਧੱਕਾ ਕਰ ਰਿਹਾ ਲੋਕਾਂ ਦੇ ਨਾਲ, ਬੜਾ ਜ਼ੁਲਮ ਹੋ ਰਿਹਾ, ਉਹਨਾਂ ਦਾ ਡਾਟਾ ਚੋਰੀ ਹੋ ਜਾਊਗਾ ਜੀ। ਕਿਹੜਾ ਡਾਟਾ ਚੋਰੀ ਹੋ ਜਾਊਗਾ ਸਾਹਿਬ? ਸਭ ਗਰੀਬਾਂ ਵਾਸਤੇ ਸਕੀਮਾਂ ਬਣਾਈਆਂ ਬੀਜੇਪੀ ਗਵਰਨਮੈਂਟ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਜਿਹੜੀ ਸਰਕਾਰ ਬਣਾਈ ਹੈ, ਉਹਨਾਂ ਦਾ ਸਿੱਧਾ ਸੀਗਾ, ਗਰੀਬ ਦੀ ਮਦਦ ਕਰੋ ਸਾਹਿਬ, ਆਪੇ ਆਪ ਵੋਟਾਂ ਆ ਜਾਣਗੀਆਂ। ਉਸੇ ਲਾਈਨ ਤੇ ਮੈਂ ਕਿਹਾ ਸੀ ਵੈਸੇ ਪੰਜਾਬ ਦੇ ਵਿੱਚ ਹੁਣੇ ਇੱਥੇ ਸੁਨੀਲ ਬੋਲਿਆ, ਸੁਨੀਲ ਨੇ ਕੀ ਕਿਹਾ, ਆਪਾਂ ਨਾਮ ਰਾਸ਼ੀ ਦੇ ਮੰਨ ਰਹੇ। ਮੈਂ ਕਿਹਾ ਸੀਗਾ ਦਿਲ ਜਿੱਤੋ, ਵੋਟਾਂ ਆਪੇ ਆਪ ਆ ਜਾਣਗੀਆਂ। ਅਸੀਂ ਦਿਲ ਜਿੱਤਣ ਆਏ ਆ, ਉਹਦਾ ਭਲਾ ਕਰੋਗੇ ਗਰੀਬ ਦਾ। 2002 ਦੇ ਮੈਂ ਪਹਿਲੀ ਵਾਰੀ ਇਲੈਕਸ਼ਨ ਐਮਐਲਏ ਦਾ ਇੱਥੋਂ ਬਾਹਰੋਂ ਲੜਿਆ ਸਾਹਿਬ। ਉਦੋਂ ਦੀ ਕੋਈ ਸਪੀਚ ਪਈ ਹੋਣੀ ਕਿ ਉਦੋਂ ਇਹਨੇ ਵੀਡੀਓ ਵਾਡੀਓ ਨਹੀਂ ਸੀ ਬਣਦੇ, ਪਰ ਫਿਰ ਵੀ ਕੱਢ ਲਓ। ਉੱਥੇ ਮੈਂ ਕਿਹਾ ਸੀਗਾ ਗਰੀਬ ਦੀ ਮਦਦ ਕਰੋ, ਗਰੀਬ ਵੋਟ ਦੇਵੇ ਨਾ ਦੇਵੇ ਆਸ਼ੀਰਵਾਦ ਤਾਂ ਦੇਊਗਾ। ਗਰੀਬ ਦਾ ਆਸ਼ੀਰਵਾਦ ਵੀ ਤੇ ਗਰੀਬ ਆਸ਼ੀਰਵਾਦ ਵੀ ਕੰਮ ਕਰਦਾ ਹੈ। ਤੇ ਮੇਰੇ ਸਾਥੀਓ ਸੁਣ ਲਓ, ਗਰੀਬ ਦੀ ਹਾਅ ਵੀ ਬੜੀ ਮਾਰਦੀ ਹੈ, ਹਿੱਕ 'ਚ ਆ ਕੇ ਬੈਠੀ ਹੈ ਸਭ। ਗਰੀਬ ਦੀ ਹਾਅ ਜਿਹਨੂੰ ਲੱਗੂਗੀ, ਆ ਜਿਹੜੀ ਸਰਕਾਰ ਅਹੰਕਾਰ 'ਚ ਡੁੱਬੀ ਫਿਰਦੀ ਹੈ ਪੁਲਿਸ ਨੂੰ ਅੱਗੇ ਕਰਕੇ, ਇੱਥੇ ਪਤਾ ਲੱਗਿਆ ਵੰਦਨਾ ਜੀ ਨੇ ਦੱਸਿਆ ਵੀ ਉੱਥੇ ਆ ਰਾਏਪੁਰੇ ਪਿੰਡ ਦੇ ਸੱਥ 'ਚ ਉੱਥੇ ਕਨਾਤ ਲਾ ਰੱਖੀ ਸੀ, ਤੰਬੂ ਤੇ ਕੁਰਸੀਆਂ ਲਾ ਰੱਖੀ ਸੀ, ਪੁਲਿਸ ਆ ਗਈ। ਕਹਿੰਦੇ ਉਹ ਟੈਂਟ ਵਾਲਿਆਂ ਨੂੰ ਕਹਿੰਦੇ ਜਾਂ ਤਾਂ ਟੈਂਟ ਤੇਰਾ ਚੱਕ ਲੈ ਇੱਥੋਂ, ਨਹੀਂ ਤਾਂ ਤੇਰਾ ਟੈਂਟ ਵੀ ਲੈ ਜਾਵਾਂਗੇ ਤੇ ਪਰਚਾ ਵੀ ਦਰਜ ਕਰਾਂਗੇ ਤੇਰੇ ਤੇ। ਭਗਵੰਤ ਮਾਨ ਜੀ, ਤੁਸੀਂ ਰਾਏਪੁਰੇ ਚੋਂ ਕਿਸੇ ਗਰੀਬ ਦਾ ਟੈਂਟ ਤਾਂ ਪਟਾ ਦਿਓਗੇ, ਉਹ ਲਾ ਵੀ ਲਾਂਗੇ ਅਸੀਂ, ਪਰ ਇੱਕ ਗੱਲ ਹੈ, ਤੁਹਾਡੇ ਵਾਲਾ ਤੰਬੂ ਇਹ ਗਰੀਬ ਲੋਕ ਹੀ ਪੱਟਣਗੇ, ਆਹ ਗਰੰਟੀ ਲੈ ਲਓ। ਇਹ ਤੰਬੂ ਭਗਵੰਤ ਮਾਨ ਸਰਕਾਰ ਦਾ ਤੰਬੂ ਹੈ, ਗਰੀਬ ਲੋਕ ਹੀ ਪੱਟਣਗੇ ਜਿਨ੍ਹਾਂ ਦਾ ਹੱਕ ਮਾਰ ਰਹੇ ਹੋ ਤੁਸੀਂ। ਕਿਹੜਾ ਹੱਕ ਮੈਂ ਦੱਸਦਾ, ਕਿਹੜਾ ਹੱਕ ਹੈ ਜਿਹੜਾ ਹੈ ਖੋਈ ਜਾ ਰਹੇ ਹੈ। ਭਗਵੰਤ ਮਾਨ ਜੀ, ਤੁਹਾਨੂੰ ਪਤਾ ਹੈ ਪੰਜਾਬ ਦੇ ਅੰਦਰ ਕਿੰਨੇ ਲੋਕਾਂ ਨੂੰ ਆਯੁਸ਼ਮਾਨ ਕਾਰਡ ਬਣੇ, ਕਿਉਂਕਿ ਭਗਵੰਤ ਮਾਨ ਜੀ ਜ਼ਿਆਦਾ ਟਾਈਮ ਇੱਧਰਲੇ ਪਾਸੇ ਲਾਉਂਦੇ ਨਹੀਂ, ਠੇਕੇ ਤੇ ਦੇ ਰੱਖਿਆ, ਹੋਰ ਕੰਮਾਂ 'ਚ ਲੱਗੇ ਰਹਿੰਦੇ, ਪਤਾ ਨਹੀਂ ਕਿਤੇ ਆਂਕੜੇ ਉਂਕੜੇ ਦੇਖਦੇ ਵੀ ਨਹੀਂ ਦੇਖਦੇ, ਕੋਈ ਨਾ ਕੋਈ ਚੁਟਕਲਾ ਆਇਆ ਦੂਰੋਂ ਦੂਰੋਂ ਭਾਲਦੇ ਰਹਿੰਦੇ ਆ। ਮੈਂ ਦੱਸਦਾ ਆਂਕੜੇ, ਜਿਸ ਕਰਕੇ ਅੱਜ ਮੈਂ ਇੱਥੇ ਤੁਹਾਡੇ ਵਿੱਚ ਆਇਆ ਖੜਾ। ਪੰਜਾਬ ਦੇ ਅੰਦਰ 91 ਲੱਖ ਲੋਕਾਂ ਦੇ ਆਯੁਸ਼ਮਾਨ ਕਾਰਡ ਬਣੇ ਆ ਸਾਹਿਬ, 91 ਲੱਖ ਕੁਛ ਹਜ਼ਾਰ ਲੋਕਾਂ ਦੇ ਆਯੁਸ਼ਮਾਨ ਕਾਰਡ, ਜਿਹਦੇ ਤਹਿਤ ਆ ਜਿਹੜੇ ਸੰਦੀਪ ਜਾਖੜ ਹੋਰੀ ਗੱਲ ਕਰ ਰਹੇ ਸੀਗੇ ਵੀ ਮੁੰਡੇ ਦਾ ਆਪਰੇਸ਼ਨ ਉੱਥੋਂ ਹੋ ਗਿਆ ਏਮਸ ਬਠਿੰਡੇ ਚੋਂ 2,70,000 'ਚ, ਉਹਨਾਂ ਵਾਸਤੇ ਆਯੁਸ਼ਮਾਨ ਕਾਰਡ ਜਿਹੜੇ ਬਣਦੇ ਆ ਮੋਦੀ ਸਾਹਿਬ ਦੀ ਸਰਕਾਰ ਨੇ ਬਣਾਏ ਹੈ 91 ਲੱਖ। ਹਰਿਆਣੇ ਦੀ ਆਬਾਦੀ ਆਪਣੇ ਤੋਂ ਕਿੰਨੀ ਘੱਟ ਹੈ ਸਭ? ਹਰਿਆਣੇ ਦੀ ਆਬਾਦੀ ਘੱਟ ਹੈ ਆਪਣੇ ਤੋਂ, ਉਹ ਛੋਟੇ ਭਰਾ ਹੈ। 60-40 ਦੀ ਮਿਣਤੀ 'ਚ ਜੇ ਆਪਾਂ 3 ਕਰੋੜ ਆਂਦਾ, ਉਹ 2.25 ਕਰੋੜ ਹੋਣੇ ਹੈ। ਉਹਨਾਂ ਦੇ ਬਣੇ ਹੈ ਆਪਣੇ ਤੋਂ ਡੇਢ, 1 ਕਰੋੜ 41 ਲੱਖ।
ਤੇ ਆਹ ਜਿਹੜੇ ਕੈਂਪਾਂ ਨੂੰ ਤੁਸੀਂ ਰੋਕ ਰਹੇ ਹੋ, ਆ ਪਿਛਲੇ 1 ਮਹੀਨੇ ਦੇ ਅੰਦਰ ਜਦੋਂ ਆ ਸਰਕਾਰ ਸੁੱਤੀ ਪਈ ਸੀ, ਅਜੇ ਸੇਕ ਨਹੀਂ ਸੀ ਆਇਆ, ਗਰੀਬਾਂ 'ਚੋਂ ਆਵਾਜ਼ ਉੱਠਣ ਲੱਗੀ ਕਿ ਲੈ ਵੀ ਸੰਤਾਂ ਨੇ ਗੁੰਮਰਾਹ ਹੀ ਕਰ ਰੱਖਿਆ ਸੀ ਬੀਜੇਪੀ ਵਾਸਤੇ, ਬੀਜੇਪੀ ਤਾਂ ਕੰਮ ਹੀ ਬੜਾ ਠੀਕ ਕਰੀ ਜਾਂਦੀ ਹੈ, ਸਾਡੇ 5-5 ਲੱਖ ਦੇ ਕਾਰਡ ਇੰਸ਼ੋਰੈਂਸ ਦੇ, ਹੈਲਥ ਇੰਸ਼ੋਰੈਂਸ ਦੇ ਬਣਾਈ ਜਾ ਰਹੀ ਹੈ। ਪਿਛਲੇ 1 ਮਹੀਨੇ ਦੇ ਅੰਦਰ 65,000, ਐਗਜ਼ੈਕਟ ਫਿਗਰ ਹੈ 64,000 ਕੁਛ, 64,000 ਕਾਰਡ ਇੱਕ ਮਹੀਨੇ ਦੇ ਅੰਦਰ ਬਣੇ ਸਾਹਿਬ, ਜਿਹੜੇ ਲੋਕ ਇਸ ਸਕੀਮ ਤੋਂ ਵਾਂਝੇ ਸੀਗੇ। ਮੇਰੇ ਵਰਕਰ ਸਾਥੀ ਜਿਹੜੇ ਸੀਗੇ ਐਵੇਂ ਚੱਕ ਜੀ ਮੰਨੀ ਜਾਂਦੇ ਸੀ, ਪਿੰਡ 'ਚ ਜਾਵਾਂਗੇ ਲੋਕ ਸਵਾਲ ਕਰਨਗੇ, ਕਿਸਾਨ ਸਾਥੀ ਪੁੱਛਣਗੇ ਵੀ ਤੁਸੀਂ ਕਿਸਾਨਾਂ ਵਾਸਤੇ ਕੀ ਕੀਤਾ। ਮੈਂ ਦੱਸਦਾ ਸਾਹਿਬ, ਲੋਕ ਸਵਾਲ ਕਰ ਲੈਂਦੇ ਆ, ਜਾਖੜ ਤੂੰ ਕਿੱਧਰ ਬੋਲੀ ਜਾਂਦਾ, ਕਿਸਾਨਾਂ ਦਾ ਤਾਂ ਹੱਕ 'ਚ ਖੜਾ ਸੀ ਪਹਿਲਾਂ ਉਧਰ ਜਦੋਂ ਸੀਗਾ, ਜਦੋਂ ਉਹਨਾਂ ਨੂੰ ਭੀੜ ਪਈ ਉਦੋਂ ਤੂੰ ਸਾਡੇ ਨਾਲ ਖੜਾ ਸੀ, ਅੱਜ ਕਿੱਧਰ ਖੜਾ? ਮੈਂ ਦੱਸਦਾ ਸਾਹਿਬ ਕਿੱਧਰ ਖੜੇ ਆ। ਆਹੀ ਗੱਲ ਹੁਣੇ ਸੰਦੀਪ ਕਰਕੇ ਹਟੇ ਆ। ਅੱਜ ਕਿਸਾਨ ਦੇ ਉੱਤੇ ਅੱਖ ਹੈ। ਉਹ ਕਹਿੰਦੇ ਕੋਈ ਜੱਟ ਗਿਆ ਮੇਲੇ 'ਚ ਤੇ ਮੇਲੇ 'ਚ ਭੀੜ ਭਾੜ 'ਚ ਉਹਨੇ ਪੂਰੀ ਰੱਖੀ ਸੀ ਕੰਬਲੀ ਜੀ, ਉਹ ਕਿਤੇ ਕਿਸੇ ਨੇ ਖਿੱਚ ਲਈ, ਪਤਾ ਨਹੀਂ ਲੱਗਿਆ। ਤੇ ਜਦੋਂ ਸ਼ਾਮ ਨੂੰ ਮੁੜ ਕੇ ਘਰੇ ਆਇਆ ਤੇ ਘਰ ਵਾਲੇ ਪੁੱਛਿਆ ਮੇਲਾ ਕਿਵੇਂ ਸੀਗਾ? ਕਹਿੰਦਾ ਕਾਹਦਾ ਮੇਲਾ ਸੀ, ਮੇਰੇ ਵਾਲੀ ਪੂਰੀ ਤੇ ਘੱਟ ਸੀਗਾ। ਆ ਸਭ ਸਾਰੇ ਦਾ ਸਾਰਾ ਇਕੱਠ, ਚਾਹੇ ਤੁਹਾਡੇ ਮਨੀਸ਼ ਸਿਸੋਦੀਆ ਦਾ, ਚਾਹੇ ਉਹ ਕੀ ਨਾ ਸਤਪਾਲ ਜੈਨ ਹੈ, ਕਿਹੜਾ ਕੀ ਨਾ ਉਹਦਾ ਸਤਿੰਦਰ ਜੈਨ ਜੀ, ਉਹ ਸਤਿੰਦਰ ਜੈਨ ਹੈ, ਚਾਹੇ ਕੇਜਰੀਵਾਲ ਸਾਹਿਬ ਹੈ, ਸਾਰਿਆਂ ਦੀ ਅੱਖ ਜਿਹੜੀ ਹੈ ਆ 65,000 ਏਕੜ ਜ਼ਮੀਨ ਤੁਹਾਡੀ ਖੋਹਣ ਲੱਗੇ ਸੀ ਸਾਹਿਬ, ਸਾਰਿਆਂ ਦੀ ਅੱਖ ਕਿਸਾਨ ਤੇ ਹੈ। ਰੱਬ ਮਾਰਦਾ, ਮੀਂਹ ਆਇਆ ਪਿਆ, ਸਾਡੇ ਵਾਲਾ ਦਲਮੀਰ ਖੜੇ ਵਾਲੇ ਸਾਥੀ ਖੜੇ ਆ, ਆ ਸਾਰਾ ਰੋੜਤਾ, ਇਹਨਾਂ ਨੂੰ ਰੋੜਤਾ, ਸਾਡੇ ਵਾਲੇ ਬਾਗ ਰੋੜੇ ਪਏ ਆ, ਤਾਂ ਫਾਜ਼ਿਲਕਾ ਡੁੱਬਾ ਪਿਆ ਡੁੱਬੇ। ਕਿਉਂ ਜਿਆਣੀ ਸਾਹਿਬ? ਦੀਵਾਨ ਕਿਹੜਾ ਸਾਰੇ ਬੈਂਕਾਂ ਦੇ ਇੱਕ ਇੱਕ ਦਾ ਨਾਮ ਨਹੀਂ, ਸਾਰੇ ਪਿੰਡਾਂ ਨੂੰ ਰੋੜਤਾ। ਜਦੋਂ ਰੱਬ ਵੀ ਮਾਰ ਕਰਦਾ ਹੈ, ਕਿਸਾਨ ਤੇ ਕਰਦਾ ਹੈ, ਕੀੜੀ ਵੀ ਦਾਣਾ ਚੱਕ ਕੇ ਲੈ ਕੇ ਜਾਂਦੀ ਹੈ, ਕਿਸਾਨ ਦਾ ਚੱਕ ਕੇ ਲੈ ਕੇ ਜਾਂਦੀ ਹੈ। ਉਹ ਮਾਲ ਖਾ ਕੇ ਸਾਹਿਬ ਟ੍ਰੇਨਾਂ ਸਾਹਿਬ ਪੈਸੇ ਜਿਹੜੇ ਡਰੇਨਾਂ ਵਾਸਤੇ ਐ ਸੀ ਉਹ ਪੀ ਗਏ ਮੇਰੇ ਸ਼੍ਰੀਮਾਨ ਸਾਥੀ ਜਿਹੜੇ ਬੈਠੇ ਹੈ। ਇਸ ਕਰਕੇ ਅਗਰ ਕੋਈ ਕਿਸਾਨ ਦੇ ਨਾਲ ਖੜਾ ਹੈ, ਹੁਣ ਜਦੋਂ ਅਮਰੀਕਾ ਨੇ ਅਪਣਾਇਆ ਟੈਰਿਫ, ਸਾਡਾ ਅਮਰੀਕਾ ਨਾਲ ਕੀ ਰੌਲਾ ਸੀਗਾ ਸਾਹਿਬ? ਸਾਡੀ ਕਿਹੜੀ ਵੱਟ ਸਾਂਝੀ ਉਹਦੇ ਨਾਲ, ਸਾਡੀ ਕਿਹੜਾ ਵੱਟ ਸਿੰਘ ਦਾ ਰੌਲਾ ਉਹਦੇ ਨਾਲ ਅਮਰੀਕਾ ਡੋਨਲਡ ਟਰੰਪ ਨਾਲ? ਉਹਦਾ ਰੌਲਾ ਵੀ ਸਾਡੇ ਜਿਹੜੇ ਉੱਥੇ ਅਮਰੀਕਾ ਦੇ ਕਿਸਾਨ ਹੈ ਉਹਨਾਂ ਦੀ ਫਸਲ ਵਿਕਦੀ ਨਹੀਂ ਦੀ, ਉਹਨਾਂ ਦਾ ਅਨਾਜ ਉਹ ਇੱਥੇ ਹਿੰਦੁਸਤਾਨ 'ਚ ਭੇਜੋ। ਜੇ ਉਹਨਾਂ ਦਾ ਅਨਾਜ, ਉਹਨਾਂ ਦੀ ਸਬਜ਼ੀਆਂ, ਉਹਨਾਂ ਦਾ ਫਲ, ਉਹਨਾਂ ਦਾ ਦੁੱਧ, ਘਿਓ ਇੱਥੇ ਆਉਣ ਲੱਗਿਆ, ਸਾਰੇ ਰੁੜ ਜਾਣਗੇ। ਅੱਜ ਤੱਕ ਤਾਂ ਸਿਰਫ ਸੇਮ ਨਾਲੇ ਦੀ ਸੱਟ ਹੈ, ਜਦੋਂ ਅਮਰੀਕਾ ਵਾਲੇ ਨਾਲੇ ਦੀ ਸੱਟ ਵੱਜੀ ਨਾ ਕੋਈ ਨਹੀਂ ਰਹਿਣਾ, ਸਭ ਸਾਰੇ ਨੂੰ ਰੋਲ ਦੇਣਗੇ। ਤੇ ਕੀ ਨੇ ਇੱਕ ਡਾਈ ਅਮਰੀਕਾ ਦੇ ਥਾਣੇਦਾਰ, ਦੇਸ਼ ਦਾ ਥਾਣੇਦਾਰ, ਦੁਨੀਆ ਦਾ ਥਾਣੇਦਾਰ ਬਣਿਆ ਬੈਠਾ ਹੈ ਡੋਨਲਡ ਟਰੰਪ, ਉਹਦੇ ਸਾਹਮਣੇ ਕਿਸੇ ਨੇ ਇੱਕ ਡਾਈ ਤੇ ਨਰਿੰਦਰ ਮੋਦੀ ਨੇ, ਬੀਜੇਪੀ ਸਰਕਾਰ ਨੇ ਡਾਈ।
ਉਹਨਾਂ ਨੇ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਹਿਬ ਨੇ ਆਈ ਕਿਹਾ, ਮੇਰਾ ਜੋ ਨੁਕਸਾਨ ਹੋਣਾ ਹੋ ਜੇ, ਮੈਂ ਹਿੰਦੁਸਤਾਨ ਤੇ ਪੰਜਾਬ ਦੇ ਕਿਸਾਨ ਦਾ ਨੁਕਸਾਨ ਨਹੀਂ ਹੋਣ ਦੇਣਾ। ਤੇ ਅੱਜ ਤਾਈਂ ਕਿਸੇ ਨੇ ਇੱਕ ਬੰਦੇ ਨੇ ਹਾਅ ਦਾ ਨਾਰਾ ਨਹੀਂ ਹੱਥ ਖੜਾ ਕੀਤਾ ਵੀ ਇਹ ਕਿਸਾਨਾਂ ਦੇ ਹੱਕ 'ਚ ਗੱਲ ਕੀਤੀ ਹੈ। ਸਾਡੇ ਚਾਹੇ ਬੀਜੇਪੀ ਨਾਲ 100 ਰਾਜਨੀਤਿਕ ਵਿਰੋਧ ਹੋਣ, ਪਰ ਕਿਸਾਨ ਦੇ ਵਾਸਤੇ ਤਾਂ ਅਸੀਂ ਸਾਰੇ ਇਕੱਠੇ ਖੜੇ। ਕਿਉਂ ਨਹੀਂ ਬੋਲਦੇ ਸਾਹਿਬ? ਬਿਨਾਂ ਬੁਲਾਇਆ ਬੋਲਦਾ ਕਿਉਂ ਨਹੀਂ? ਕੀ ਮਿੱਟੀ ਦਾ ਮਾਧੋ ਬਣੇ ਬੈਠੇ ਹੋ? ਮੈਂ ਕਿਸਾਨ ਸਾਥੀਆਂ ਨੂੰ ਪੁੱਛਣਾ ਚਾਹੁੰਦਾ, ਕਿਸਾਨੋ ਜੇ ਕਿਤੇ ਆ ਕਈ ਵਾਰੀ ਪਹਿਲਾਂ ਰੌਲਾ ਪੈਂਦਾ ਸੀ ਵੀ ਬਾਰਡਰ ਖੋਲ ਲਓ, ਬਾਰਡਰ ਖੋਲ ਲਓ, ਜੇ ਪਾਕਿਸਤਾਨ ਵਾਲਾ ਕੀਨੂ ਆ ਗਿਆ ਤਾਂ ਕੀਨੂ ਰੁੜ ਜਾਣਗੇ, ਕਿਸੇ ਨੇ ਨਹੀਂ ਲੈਣੇ ਉਹਨਾਂ ਦੇ ਕੀਨੂ 'ਚ ਜੂਸ ਆਪਣੇ ਨਾਲੋਂ ਜ਼ਿਆਦਾ ਹੈ, ਮਿੱਠਾ ਵੀ ਹੈ, ਨਾਲ ਹੀ ਰੋੜ ਦੇਣਗੇ। ਜੋ ਉੱਧਰੋਂ ਸਮਾਨ ਇੱਧਰ ਆਉਣ ਲੱਗਿਆ ਫਿਰ ਚੀਕਾਂ ਵੱਲ ਚੜਨ ਲੱਗੀਆਂ, ਉਹ ਤਾਂ ਅਮਰੀਕਾ ਤੋਂ ਜਦੋਂ ਆ ਗਿਆ ਤਾਂ ਜਮਾ ਰੋੜ ਦਿਓਗੇ ਸਾਹਿਬ। ਪਰ ਕਿਸੇ ਨੇ ਨਾ ਅੱਖ ਖੋਲੀ ਨਾ ਕੋਈ ਬੋਲਦਾ। WTO WTO ਕਰੀ ਜਾਂਦੇ ਸੀਗੇ। ਉਹ WTO ਪਾੜੀ ਕਿਹਨੇ? ਜਿਸ WTO ਦਾ ਕਰੀ ਜਾਂਦੇ ਸੀ ਵੀ ਹਿੰਦੁਸਤਾਨ ਨੇ ਸਾਈਨ ਕਰਕੇ ਉਹ ਪਾੜੀ ਪਈ WTO। ਜਿਹੜੇ ਪਾੜਨ ਵਾਲੇ ਉਹ ਹਿੰਦੁਸਤਾਨ ਕਿਹੜੀ ਕੌੜੀ, ਅਮਰੀਕਾ ਨੇ ਸਾਰਾ ਕੁਝ ਚਿੱਤੜੇ ਚਿੱਤੜੇ ਕਰਕੇ ਸਿੱਟਤਾ ਤੇ ਕੌੜੀ ਅੱਖ ਪੰਜਾਬ ਦੇ ਕਿਸਾਨ ਤੇ ਹੈ, ਹਿੰਦੁਸਤਾਨ ਦੇ ਕਿਸਾਨ ਤੇ ਹੈ। ਮੈਂ ਗੱਲ ਕਰਾਂ ਹੁਣ ਇੱਥੇ ਦੀ, ਅਮਰੀਕਾ ਦਾ ਚਾਹੇ ਮੁੜ ਕੇ ਘਰੇ ਆਈਏ। ਕਹਿੰਦੇ ਆ ਬੀਜੇਪੀ ਨੇ ਕਿਸਾਨਾਂ ਵਾਸਤੇ ਕੀਤਾ ਕੀ ਹੈ? ਤੇ ਸਾਹਿਬ ਮੈਂ ਤੁਹਾਨੂੰ ਦੱਸ ਦਿਆਂ ਕਿ ਕੀਤਾ ਕੀ ਹੈ, ਕਿਉਂਕਿ ਆਪਾਂ ਵੀ ਨਾਰਿਆਂ ਨਾਲ ਤੇ ਮੀਟਿੰਗਾਂ ਨਾਲ ਕਰ ਲੈਂਦੇ, ਪੜ੍ਹਨ ਦੀ ਆਪਾਂ ਵੀ ਕੋਸ਼ਿਸ਼ ਨਹੀਂ ਕਰਦੇ ਕਿੱਥੇ ਖੜੇ। ਇਹਨਾਂ ਨੇ 1000 ਰੁਪਏ ਦਾ ਦਿੱਤਾ ਨਹੀਂ। ਹਰੇਕ ਪਾਰਟੀ ਇਹਨਾਂ ਦੇ ਆਪ ਦੇ ਜਿਹੜੇ MLA ਹੈ ਆਮ ਆਦਮੀ ਪਾਰਟੀ, ਉਹ ਵੀ ਜਦੋਂ ਕੋਈ ਮਾੜਾ ਮੋਟਾ ਹੋਣਾ ਇਹਨਾਂ ਦੀ ਪੂਛ ਸਿੱਧੀ ਹੋਈ ਹੈ ਲੀਡਰਾਂ ਦੀ, ਹੁਣ ਇਹਨਾਂ ਨੂੰ ਸੁਣਨ ਲੱਗੇ ਤੇ ਜਾ ਕੇ ਕਹਿੰਦੇ ਜੋ 1000 ਰੁਪਏ ਤਾਂ ਦਵਾਓ, ਨਹੀਂ ਪਿੰਡਾਂ 'ਚ ਵੜਨਾ ਮੁਸ਼ਕਿਲ ਹੋ ਜਾਊਗਾ, ਛਿੱਤਰ ਪੈਣਗੇ। 1000 ਰੁਪਏ ਦਾ ਰੌਲਾ ਪਿਆ ਖੜਾ ਹੈ। 500 ਰੁਪਏ ਸਾਰੇ ਕਿਸਾਨਾਂ ਨੂੰ, ਜਿਹਦੇ ਕੋਲ ਵੀ 5 ਏਕੜ ਤੋਂ ਘੱਟ ਜਗ੍ਹਾ ਹੈ, ਜ਼ਮੀਨ ਹੈ, ਉਹਨੂੰ ਸਿੱਧਾ ਸਿੱਧਾ 500 ਰੁਪਏ ਉਹਦੇ ਖਾਤੇ 'ਚ ਆਈ ਜਾਂਦਾ ਹੈ। ਕਿੱਥੋਂ ਆਈ ਜਾਂਦਾ ਹੈ? ਕੇਂਦਰ ਸਰਕਾਰ ਤੋਂ ਮੋਦੀ ਸਾਹਿਬ ਦੀ ਕਿਸਾਨ ਸੰਮਾਨ ਨਿਧੀ ਦਿੱਤਾ ਹੈ। ਅਜੇ ਤਾਲੀ ਨਾ ਵਜਾਓ ਸਰ। ਇਹਦੇ ਬਾਅਦ ਪੰਜਾਬ ਵਾਸਤੇ ਇੱਕ ਸ਼ਰਮ ਦਾ ਮੁਕਾਮ ਹੈ। ਜਿੱਦਣ ਸਕੀਮ ਚਾਲੂ ਹੋਈ ਸੀਗੀ ਵੀ ਹਰੇਕ ਕਿਸਾਨ ਦੇ ਖਾਤੇ 'ਚ 500 ਰੁਪਏ ਮਹੀਨੇ ਦਾ ਪਾ ਦਿਓ, ਉਹ ਦਿਨ ਪੰਜਾਬ ਦੇ ਅੰਦਰ 22 ਲੱਖ ਕਿਸਾਨ ਦਾ ਜਿਨ੍ਹਾਂ ਦੇ ਖਾਤੇ 'ਚ ਪੈਸੇ ਆਣੇ ਚਾਲੂ ਹੋਏ ਸੀ, 22 ਲੱਖ ਕਿਸਾਨਾਂ। ਤੇ ਪਿਛਲੇ 22 ਆ ਜਿਹੜਾ 2022 ਦੇ ਵਿੱਚ ਘਟ ਕੇ ਰਹਿ ਗਏ 17,70,000। ਉਹਦੇ ਬਾਅਦ 23-24 ਤੇ ਰਹਿ ਗਏ 17 ਲੱਖ। ਤੇ ਅੱਜ ਦੀ ਤਰੀਕ 'ਚ ਆ ਜਿਹੜਾ 24-25 ਵਾਲਾ ਖਤਮ ਹੋਇਆ ਸਭ 8.5 ਲੱਖ, 8.5 ਲੱਖ, ਕਰੀਬਨ 13.5 ਲੱਖ ਕਿਸਾਨਾਂ ਦੇ 500 ਰੁਪਏ ਮਹੀਨਾ ਆਣੇ ਬੰਦ ਹੋ ਗਏ। ਕਿਹਦੇ ਕਰਕੇ? ਇਸ ਭਗਵੰਤ ਮਾਨ ਤੇ ਇਸ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਸਭ।
ਇਹ ਰਾਏਪੁਰੇ ਵਾਲਾ ਖੜਿਆ ਹੋਣਾ ਸਾਰਾ ਹੀ ਰਾਏਪੁਰ ਵਾਲਾ ਕੀ तो जब कैंप में बैठे बैठे मैं बता दूं, रायपुर गांव का वहां 188 आदमी का सम्मान निधि का कार्ड होना चाहिए साहब। करीबन 56 लाख रुपया एक रायपुर, ਕੱਲੇ ਰਾਏਪੁਰੇ ਪਿੰਡ ਦੇ ਵਿੱਚ ਜਦੋਂ ਸਕੀਮ ਚਾਲੂ ਹੋਈ, 56 ਲੱਖ ਰੁਪਏ ਕਿਸਾਨਾਂ ਦੇ ਜੇਬ 'ਚ ਖਾਤੇ 'ਚ ਆਏ ਹੈ। ਇਹਨਾਂ ਦੇ ਖਾਤਿਆਂ 'ਚ ਆਏ ਹੈ। ਪੰਜਾਬ ਦੇ ਅੰਦਰ ਜਿੱਦਣ ਦੀ ਆ ਸਕੀਮ ਚਾਲੂ ਹੋਈ ਹੈ, ਕ੍ਰਿਸ਼ਨ ਜੀ ਦੱਸਿਆ ਕਰੋ, ਤੁਹਾਡੇ ਕੋਲ ਦੁਕਾਨਾਂ 'ਚ ਬੈਠੇ ਹੁੰਦੇ ਹੋ, ਲੋਕ ਆਉਂਦੇ ਹੈ ਸ਼ਹਿਰ 'ਚ, ਮੰਡੀਆਂ 'ਚ ਸਾਰੇ ਲੋਕ ਆਉਂਦੇ, ਕਿਸਾਨਾਂ ਨੂੰ ਦੱਸੋ 4200 ਕਰੋੜ ਰੁਪਈਆ, 4200 ਕਰੋੜ ਰੁਪਈਆ ਕੱਲੇ ਪੰਜਾਬ ਦੇ ਕਿਸਾਨਾਂ ਦੀ ਜੇਬ 'ਚ ਆਏ ਹੈ। ਮੈਂ ਭਗਵੰਤ ਮਾਨ ਜੀ ਤੋਂ ਪੁੱਛਣਾ ਚਾਹੁੰਦਾ, ਭਗਵੰਤ ਮਾਨ ਜੀ, ਇਹ ਜਿਹੜੇ 12.5 ਜਾਂ 13 ਲੱਖ ਕਿਸਾਨਾਂ ਦੇ ਆ ਕਾਰਡ ਕੱਟੇ ਗਏ, ਆ ਤੁਹਾਡੇ ਵਾਲੇ ਸੁਵਿਧਾ ਕੇਂਦਰ ਸੁੱਤੇ ਪਏ ਹੈ? ਤੁਸੀਂ ਸੁੱਤੇ ਪਏ ਹੋ ਭਗਵੰਤ ਮਾਨ ਜੀ? ਕਿਹੜੀ ਦੁਨੀਆ 'ਚ ਤੁਰੇ ਫਿਰਦੇ ਹੋ? ਕੌਣ ਕਰੂਗਾ ਉਹਨਾਂ ਦਾ ਕੰਮ? ਕੌਣ ਕਾਰਡ ਬਣਾਊਗਾ? ਕਾਰਡ ਬਣਾਊਗੀ ਬੀਜੇਪੀ। ਕਹਿੰਦੇ ਨੇ ਜਿਨ੍ਹਾਂ ਨੇ ਆਪਣੇ ਕਹਾ ਨੇ, ਕਹਿੰਦੇ ਨੇ ਜਿਨ੍ਹਾਂ ਜੰਮੀਆਂ ਉਹ ਵੀ ਵਿਆਹਣਗੇ। ਆ ਸੋਚ ਕਿਹਦੀ ਹੈ? ਆ ਸੋਚ ਬੀਜੇਪੀ ਦੀ ਹੈ, ਨਰਿੰਦਰ ਮੋਦੀ ਜੀ ਦੀ ਹੈ ਵੀ ਸਾਰਿਆਂ ਨੂੰ ਦਿਓ, ਕੋਈ ਭੇਦਭਾਵ ਨਹੀਂ, ਜਿਹਦੇ ਕੋਲ ਜਿੱਥੇ 5 ਏਕੜ ਵਾਲੇ ਤਾਂ ਇਹਨੂੰ 500 ਰੁਪਏ ਮਹੀਨੇ ਦੇ ਦਿਓ। ਮੇਰਾ ਤਾਂ ਕਹਿਣਾ ਹੈ ਆਹ ਤਾਂ ਲੈ ਲਈਏ, ਇਹਨਾਂ ਤੋਂ ਤਾਂ 1000 ਦਿੱਤਾ ਨਹੀਂ ਜਾਣਾ, 500 ਜਿਹੜਾ ਦੇਊਗਾ 1000 ਵੀ ਕਰ ਦੂਗਾ, ਪਰ ਕੋਈ ਹੌਸਲਾ ਤਾਂ ਹੋਵੇ, ਤੋਂ ਆਵਾਜ਼ ਤਾਂ ਨਿਕਲੇ ਕਿ ਅਸੀਂ ਲਈ ਜਾ ਰਹੇ ਹਾਂ। ਮੇਰੀ ਜੋ ਸਾਹਿਬ ਮੇਰੀ ਬੇਨਤੀ ਹੈ, ਤੇ ਮੈਂ ਜਾ ਕੇ ਮੈਂ ਮੀਟਿੰਗਾਂ ਮੂਟਿੰਗਾਂ 'ਚ ਜ਼ਿਆਦਾ ਯਕੀਨ ਨਹੀਂ ਕਰਦਾ, ਸ਼ਾਇਦ ਇਸੇ ਕਰਕੇ ਪਾਸੇ ਹੋ ਕੇ ਬਹਿ ਗਿਆ। ਮੈਂ ਕਿਹਾ ਮੀਟਿੰਗਾਂ ਤੇ ਕਰਾ ਲਓ ਜੀ ਦਫ਼ਤਰ ਮੈਂ ਤਾਂ ਫੀਲਡ ਦਾ ਆਦਮੀ ਹਾਂ, ਮੇਰੇ ਤੋਂ ਫੀਲਡ 'ਚ ਕੰਮ ਲਓ। ਮੈਂ ਕਹਿੰਦਾ ਇੱਕ ਮੀਟਿੰਗ ਬੁਲਾਵਾਂਗੇ, ਵੰਦਨਾ ਜੀ ਹੌਸਲੋ ਨਾ ਛੱਡੋ, ਸਾਨੂੰ ਮੀਟਿੰਗਾਂ ਦੀ ਬੜੀ ਆਦਤ ਹੈ, ਖਾਣਾ ਸੇਲੋ ਕਰ ਰੱਖੇ ਹਾਂ ਵੀ ਮੀਟਿੰਗਾਂ ਪਰ ਮੀਟਿੰਗਾਂ ਤੇ ਮੀਟਿੰਗ ਪਰ ਮੀਟਿੰਗ ਤੇ ਮੀਟਿੰਗ ਪਰ ਮੀਟਿੰਗ। ਸ਼ਿਵਰਾਜ ਜੀ ਤੋਂ ਆਪ ਕਰਾਉਣ ਵਾਲਾ ਕੋਆਰਡੀਨੇਟਰ ਆ, ਮੈਂ ਕੀ ਕਹਿ ਦਿਆਂ, ਇਹ ਕੋਆਰਡੀਨੇਟਰ ਹੈ ਮੀਟਿੰਗ ਕਰਾਉਣ ਦੇ। ਇਹਨਾਂ ਤੋਂ ਕਹੂੰਗਾ ਵੀ ਮੀਟਿੰਗ ਕਰਾ ਕੇ ਸਾਡੇ ਪੰਜਾਬ ਦੇ ਵਰਕਰਾਂ ਨੂੰ ਇੱਕ ਕਹਿ ਦਿਓ, ਆਯੁਸ਼ਮਾਨ ਕਾਰਡ ਤੇ ਆ ਜਿਹੜਾ ਕਿਸਾਨ ਨਿਧੀ ਵਾਲਾ ਕਾਰਡ, 12.5 ਲੱਖ ਕਿਸਾਨ ਵਾਂਝੇ ਪਏ ਆ ਸਾਹਿਬ, ਜਿਨ੍ਹਾਂ ਦੇ ਬਣੇ ਹੋਏ ਸੀ ਤੇ ਕੱਟੇ ਗਏ ਆ। ਜਿਹੜੀ KYC scheme ਆਈ ਹੈ, ਨੋ ਯੋਰ ਕਲਾਇੰਟ ਹੈ, ਬੈਂਕ ਵਾਲੇ ਕਾਗਜ਼ 'ਚ ਗੇੜੇ ਪਵਾ ਦਿੰਦੇ ਆ। ਕੌਣ ਕਰੂਗਾ ਸਾਹਿਬ? ਇਹਨਾਂ ਨੇ ਨਹੀਂ ਕਰਨੇ, ਭਗਵੰਤ ਮਾਨ ਨੇ ਨਹੀਂ ਕਰਨੇ। ਉਹ ਮਰੇ ਉਹ ਜੋ ਵੀ ਹੈ ਸਾਹਿਬ, ਇਹਨਾਂ ਦੀ ਜ਼ਮੀਰ ਮਰ ਗਈ ਸਾਹਿਬ, ਬੰਦੇ ਨਹੀਂ ਮਰੇ। ਬੰਦੇ ਹੈ ਕਿੱਥੇ ਸਰਕਾਰ ਦੇ ਅੰਦਰ? ਨਹੀਂ ਸਰਕਾਰ ਦੇ ਅੰਦਰ ਛੱਡੋ ਐਮਐਲਏ ਮੰਤਰੀ, ਮੈਂ ਭਗਵੰਤ ਮਾਨ ਜੀ ਦੀ ਗੱਲ ਕਰੀ ਜਾਣਾ, ਮੁੱਖ ਮੰਤਰੀ ਦੀ ਗੱਲ ਕਰੀ ਜਾਣਾ। ਮੈਨੂੰ ਭਗਵੰਤ ਮਾਨ ਦੇ ਅੰਦਰ ਜ਼ਮੀਰ ਦਾ ਸ਼ੱਕ ਹੈ, ਮੈਨੂੰ ਉਹਦੇ ਪੰਜਾਬੀ ਹੋਣ ਤੇ ਸ਼ੱਕ ਹੈ। ਕਿਉਂ ਕਿਉਂ ਸਾਹਿਬ? ਇਹ ਹੀ ਕੋਈ ਵੇਦ ਬਾਬੂ, ਇਹ ਸ਼ੱਕ ਕੌਣ ਕਰੂੰ ਮੈਂ?
ਮੈਂ ਐਵੇਂ ਸ਼ੱਕ ਨਹੀਂ ਕਰਦਾ ਕਿਸੇ ਤੇ, ਮੇਰੇ ਤੇ ਬੜੇ ਅੱਛੇ ਸੰਬੰਧ ਰਹੇ ਸਾਹਿਬ, ਬਹੁਤ ਅੱਛੇ ਸੰਬੰਧ ਰਹੇ। ਪਰ ਕਿਉਂ ਮੈਂ ਕਹਿ ਰਿਹਾ ਯਾਰ, ਪੰਜਾਬ ਦੀ ਇਸ ਧਰਤੀ ਦੇ ਉੱਤੇ, ਸੂਰਮਾਵਾਂ ਦੀ ਧਰਤੀ 'ਚ ਆ ਕੇ ਇੱਕ ਬਾਹਰੋਂ ਧਾੜਵੀ ਆ ਜੇ। ਪਹਿਲਾਂ ਧਾੜਵੀ ਆਉਂਦੇ ਸੀ ਉਧਰੋਂ ਖੈਬਰ ਪਾਸ ਤੋਂ, ਆਹ ਧਾੜਵੀ ਆ ਗਏ ਦਿੱਲੀੋਂ। ਦਿੱਲੀ ਉਹਨਾਂ ਨੇ ਬੋਕਰ ਨਾਲ ਕੱਢ ਕੇ ਇੱਧਰ ਤੋਰ ਤੇ ਇਹਨਾਂ ਨੂੰ ਸਾਰਿਆਂ ਨੂੰ। ਆ ਇੱਥੇ ਆਏ ਬੈਠੇ ਚੰਡੀਗੜ੍ਹ ਦੇ ਅੰਦਰ। ਉਹ ਸਟੇਜ ਤੇ ਖੜ ਕੇ ਕਵੇ ਵੀ ਮੈਂ ਤਾਂ ਵੋਟਾਂ ਬਾਂਹ ਮਰੋੜ ਕੇ ਲਊਂਗਾ ਪੰਜਾਬੀਆਂ ਤੋਂ, ਮੈਂ ਤਾਂ ਡਾਂਗ ਨਾਲ ਲਊਂਗਾ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਸਿਰ ਪਾੜਨੇ ਸਾਹਿਬ। ਅੱਜ ਤੇ ਤਾਂ ਸਿਰਫ ਗ੍ਰਿਫਤਾਰੀਆਂ ਪੈ ਰਹੀਆਂ, ਸਿਰ ਵੀ ਪਾਟਣਗੇ, ਇਹਨਾਂ ਤੋਂ ਪੜਵਾਉਣਗੇ। ਖੜੇ ਸਾਡੇ ਸਾਥੀ ਸਾਹਿਬ, ਡਾਂਗਾਂ ਇਹਨਾਂ ਦੀ ਹੋਣੀ ਹੈ, ਹੁਕਮ ਭਗਵੰਤ ਮਾਨ ਜਾਂ ਸਿਸੋਦੀਆ ਜੀ ਦੇ ਹੋਣੇ ਹੈ ਤੇ ਸਿਰ ਆਪਣੇ ਹੋਣੇ ਹੈ। ਉਹ ਉੱਥੋਂ ਕਹਿ ਦੇਵੇ ਤੇ ਭਗਵੰਤ ਮਾਨ ਐਜ਼ ਅ ਮੁੱਖ ਮੰਤਰੀ ਪੰਜਾਬ ਹੇਠਾਂ ਬੈਠੇ ਹੋਣ ਸਾਹਮਣੇ ਤੇ ਤਾੜੀ ਵਜਾਈ ਜਾਵੇ ਯਾਰ, ਫਿਰ ਉਹਨੂੰ ਕੋਈ ਪੰਜਾਬੀ ਕਹਿ ਸਕਦਾ? ਉਹਨਾਂ ਨੂੰ ਸ਼ਰਮ ਹੈ। ਮੈਨੂੰ ਕਹਿੰਦੇ ਸੀ ਸੁਨੀਲ ਤੇ ਪੱਗ ਨਹੀਂ ਹੈ ਨਹੀਂ। ਪਤਿੰਦਰੋ, ਪੱਗ ਦੀ ਲਾਜ ਰੱਖ ਲੋ, ਗੁਰੂ ਸਾਹਿਬ ਨੇ ਤੁਹਾਡੇ ਦਸਤਾਰ ਦਿੱਤੀ ਹੈ। ਜ਼ਮੀਰ ਤਾਂ ਨਹੀਂ ਵੇਚੀ, ਅਜੇ ਜ਼ਮੀਰ ਜਿੰਦਾ ਜਾਗਦਾ ਸਾਹਿਬ, ਨਹੀਂ ਕੰਗਣ ਦਿੰਦੇ ਇੱਥੇ ਪੰਜਾਬ ਦੀ ਧਰਤੀ ਤੇ ਆ ਕੇ ਇਸ ਕਿਸਮ ਦੇ ਨੂੰ। ਕੋਈ ਬੋਲੋ ਤਾਂ ਸਹੀ। ਰੋਈ ਸੀ ਇੱਕ ਧੀ ਪੰਜਾਬ ਦੀ, ਤੁਸੀਂ ਲੁਕ ਲੁਕ ਦਾ ਪਾਤੇ ਵਹਿਣ, ਅੱਜ ਲੱਖਾਂ ਧੀਆਂ ਰੋਂਦੀਆਂ, ਤੂੰ ਸੁੱਚਾ ਬੇਚੈਨ। ਸੁੱਤਾ ਕਾ ਰਿਹਾ ਵੀ ਡੱਕੇ ਫਿਰਦੇ ਹੋ। ਤਾਕਤ ਦਾ ਇੰਨਾ ਨਸ਼ਾ, ਇੱਕ ਤਾਕਤ ਦਾ ਤੇ ਇੱਕ ਉਹਦਾ ਨਸ਼ੇ ਦੋ ਰਲੇ ਖੜੇ ਆ, ਇਹਨਾਂ ਨੂੰ ਸੁੱਧੀ ਨਹੀਂ ਪੰਜਾਬ ਦੀ ਸਾਹਿਬ। ਆ ਕਰਨਗੇ ਕਿਵੇਂ ਕਰਨਗੇ? ਮੈਂ ਜਿਆਣੀ ਸਾਹਿਬ ਫੈਕਟ ਨਾਲ ਗੱਲ ਕਰਦਾ। ਇੱਕ ਮਿੰਟ ਸਾਹਿਬ, ਇੱਕ ਮਿੰਟ, ਮੈਂ ਇੱਕ ਸਵਾਲ ਪੁੱਛਣਾ ਤੁਹਾਡੇ ਸਾਹਮਣੇ। ਮੈਂ ਇੱਕ ਅੰਕੜਾ ਬੋਲਦਾ ਤੁਹਾਡੇ ਸਾਹਮਣੇ, 1076, 1076 ਆ ਕਿਸ ਸ਼ੈ ਦੀ ਚੀਜ਼ ਹੈ? ਕਿਸੇ ਨੂੰ ਪਤਾ ਹੈ? ਕਿਸੇ ਨੇ ਇਸਤੇਮਾਲ ਕੀਤਾ ਹੋਵੇ? ਮੈਂ ਤੁਹਾਡੇ ਤੋਂ ਇੱਕ ਅਗਲਾ ਹਿੰਟ ਦੇ, ਕਹਿੰਦੇ ਨਾ ਕੌਣ ਬਣੇਗਾ ਕਰੋੜਪਤੀ, ਉਹਦਾ ਅਗਲਾ ਹਿੰਟ ਦੇ ਦੇਣਾ ਇੱਕ। ਮੈਂ ਅਮਿਤਾਭ ਬੱਚਨ ਤਾਂ ਨਹੀਂ, ਪਰ ਮੈਂ ਸ਼ੋਅ ਦੇਖੀ ਹੈ, ਉਹ ਕਹਿੰਦਾ ਇੱਕ ਹਿੰਟ ਇਹ ਟੈਲੀਫੋਨ ਦਾ ਨੰਬਰ ਹੈ 1076, ਕਿਸੇ ਨੇ ਘੁਮਾਇਆ ਹੈ? ਉਹ 1076 ਆ ਗਈ ਸੁਵਿਧਾ ਕੇ ਕਰੇ ਕੰਮ ਨਹੀਂ ਕਰਦਾ। ਆ ਗਈ ਗੱਲ, ਆ ਗਈ ਸਭ। 1000 ਬੰਦੇ ਦੇ ਅੰਦਰੋਂ ਇੱਕ ਬੰਦਾ ਕਹਿੰਦਾ ਮੈਂ ਘੁਮਾਇਆ ਸੀਗਾ ਤੇ ਫੋਨ ਕੰਮ ਨਹੀਂ ਕਰਦਾ। ਆ ਮੈਂ ਦੱਸਦਾ ਸਾਹਿਬ, ਇੱਕ ਮਿੰਟ ਪ੍ਰਧਾਨ ਜੀ, ਕਿੱਥੇ ਚੱਲੇ ਹੋ? ਗੱਲ ਸੁਣ ਕੇ ਜਾਇਓ। 1076 ਇਹਨਾਂ ਨੇ ਕਿਹਾ ਸੀ ਘਰ ਘਰ ਸੁਵਿਧਾ, ਤੁਹਾਨੂੰ ਦਫ਼ਤਰ ਨਹੀਂ ਜਾਣਾ ਪੈਣਾ। ਕਿੰਨੀਆਂ ਚਾਲੂ ਕੀਤੀਆਂ ਸੀ ਉਹਨਾਂ ਨੇ? ਕਿੰਨੀ ਕਹਿੰਦੇ 22 ਸਰਵਿਸਿਜ਼, ਫਿਰ ਕਹਿੰਦਾ ਵਧਾ ਕੇ 50 ਕਰਤੀਆਂ ਵੀ ਤੁਹਾਨੂੰ ਕੋਈ ਡਿਲੀਵਰੀ ਘਰੇ ਹੋਊਗੀ, ਅਸੀਂ ਬੰਦੇ ਰੱਖ ਲਏ ਕਿੰਨੇ ਹਜ਼ਾਰ, ਉਹ ਮੋਟਰਸਾਈਕਲ ਤੇ ਆਣਗੇ, ਤੁਸੀਂ ਫੋਨ ਕਰਕੇ ਲਿਖਾ ਦਿਓ ਮੇਰਾ ਡਰਾਈਵਿੰਗ ਲਾਇਸੈਂਸ ਰੀਨਿਊ ਹੋਣਾ, ਮੇਰਾ ਡਰਾਈਵਿੰਗ ਲਾਇਸੈਂਸ ਬਣਨਾ ਹੈ, ਮੇਰਾ ਫਲਾਣਾ ਬਣਨਾ ਹੈ। ਤੁਹਾਡੇ ਤੋਂ ਤਾਂ ਨੰਬਰ ਹੀ ਬੰਦ ਕਰਤਾ ਤੁਸੀਂ। ਆਹ 1076 ਬੰਦ ਪਿਆ, 1076 ਬੰਦ ਨਹੀਂ ਸਾਹਿਬ, ਆਹ ਭਗਵੰਤ ਮਾਨ ਸਰਕਾਰ ਦੇ ਤਾਲੇ ਲੱਗੇ ਸਾਹਿਬ। ਬਾਕੀ ਕੁੰਜੀ ਆਪਾਂ ਆਪਣੇ ਆਪ ਲਾਵਾਂਗੇ ਉਹਦੇ ਐਨ ਮਰੋੜ ਕੇ।
ਪੈਡਲੌਕ ਲਾਉਂਦੇ ਤੇ ਆਪਾਂ ਲਾਣਾ ਹੈ, ਗਰੀਬ ਲਾਣਗੇ ਸਾਹਿਬ। ਇਸ ਵਾਸਤੇ ਅਸੀਂ ਇੱਥੇ ਖੜੇ ਆ। ਕੌਣ ਇਹਨਾਂ ਲੋਕਾਂ ਦੇ ਜਾ ਕੇ ਕੰਮ ਕਰਾਊਗਾ ਜੇ ਆਪਾਂ ਨਾ ਕਰਾਵਾਂਗੇ ਤਾਂ? ਇਹਨਾਂ ਦਾ ਭਰੋਸੇ ਦਾ ਫਿਰ ਬਸ ਰਾਮ ਭਰੋਸੇ ਹੀ ਹੈ, ਇਹਨਾਂ ਨੂੰ ਤਾਂ ਸੁੱਧੀ ਹੈ ਨਹੀਂ। ਆਹ ਕਹਿੰਦੇ ਅਸੀਂ ਜਾ ਕੇ ਮਦਦ ਨਹੀਂ ਕਰਨ ਦੇਣੀ ਤੁਹਾਡੀ। ਆਹ ਸ਼ੈ ਕੀ ਚੀਜ਼ ਹੈ, ਮੈਨੂੰ ਸਮਝ ਨਹੀਂ ਆਈ। ਆਹ ਸਾਹਿਬ, ਪੈਨਸ਼ਨਾਂ ਦੀ ਵੀ ਸੁਣ ਲਓ, ਸਕੀਮਾਂ ਇੰਨੀਆਂ ਜਿਹਦੀਆਂ ਮੈਂ ਝੂਠ ਨਹੀਂ ਬੋਲਦਾ ਸਾਹਿਬ। ਮੈਂ ਕਈ ਵਾਰੀ ਕਿਹਾ, ਜਿਹੜੀਆਂ ਮੀਟਿੰਗਾਂ ਕਰਦੇ ਆ ਨਾ ਆਪਾਂ, ਸ਼ਿਵਰਾਜ ਜੀ ਕੋਆਰਡੀਨੇਟਰ ਹੋ, ਤੁਸੀਂ ਵੀ ਕੋਆਰਡੀਨੇਟਰ ਹੋ ਸਾਰੇ ਸੈੱਲ ਦੇ, ਤੁਸੀਂ ਵੀ ਸਕੀਮਾਂ ਸਾਰਿਆਂ ਨੂੰ ਸਮਝਾਇਆ ਕਰੋ। ਕਮਰਾ ਸਾਹਿਬ, ਸਾਰਿਆਂ ਨੂੰ ਸਕੀਮਾਂ ਸਮਝਾਇਆ ਕਰੋ। ਇਹ ਜਿਹੀਆਂ ਜਿਹੀਆਂ ਸਕੀਮਾਂ ਪਈਆਂ। ਅਟਲ ਪੈਨਸ਼ਨ ਯੋਜਨਾ, ਅਟਲ ਪੈਨਸ਼ਨ ਯੋਜਨਾ, ਮੁਦਰਾ ਸਕੀਮ, ਉਜਾਲਾ ਸਕੀਮ, ਸੂਰਿਆ ਸਕੀਮ। ਸੂਰਿਆ ਸਕੀਮ ਦੇ ਅੰਦਰ 76,000 ਰੁਪਏ ਸਰਕਾਰ ਦਿੰਦੀ ਹੈ ਸੋਲਰ ਪੈਨਲ ਆਪਣੇ ਘਰੇ ਲਵਾਉਣ ਦੇ। 76,000 ਰੁਪਏ ਦਿੰਦੀ ਹੈ, ਲਾਓ ਸੋਲਰ ਦੇ ਪੈਨਲ ਲਾਓ। ਕਿਸੇ ਨੇ ਆਇਆ, ਕਿਸੇ ਨੇ ਆ ਕੇ ਦੱਸਿਆ ਉਹਨਾਂ ਨੂੰ? ਜੇ ਉਹਨਾਂ ਨੂੰ ਦੱਸਣ ਜਾਂਦੇ ਆ, ਚਾਵਲਾ ਸਾਹਿਬ, ਤੁਸੀਂ ਤਾਂ ਪੜ੍ਹੇ ਲਿਖੇ ਹੋ, ਮੰਡੀ 'ਚ ਬੈਠੇ ਹੋ। ਮੰਡੀ ਅੱਜ ਕੱਲ੍ਹ ਕੋਈ ਖੂਈਆਂ ਸਰਵਰ ਕੋਈ ਪਿੰਡ ਦਾ ਰਿਹਾ ਨਹੀਂ, ਹੁਣ ਤਾਂ ਮੰਡੀ 'ਚ ਬੈਠੇ ਹੋ, ਤੁਹਾਨੂੰ ਨਹੀਂ ਪਤਾ। ਸਾਡੇ ਵਰਗੇ ਜਿਹੜੇ ਬੈਠੇ ਐ ਅਨਪੜ੍ਹ ਲੋਕ ਪਿੰਡਾਂ 'ਚ ਬੈਠੇ ਆ, ਸਾਨੂੰ ਕੌਣ ਦੱਸੂਗਾ ਵੀ ਇਸ ਤਰ੍ਹਾਂ ਦੀ ਸਕੀਮ ਹੈ, ਸੂਰਿਆ ਸਕੀਮ ਹੈ, ਜਨਧਨ ਯੋਜਨਾ ਹੈ, ਸਾਰੀਆਂ ਯੋਜਨਾ ਤੇ ਯੋਜਨਾ ਚੜੀ ਫਿਰਦੀ ਹੈ।